ਬਾਕੀ ਜਿਹੜੀ ਬੋਲਣ ਦੀ ਗੱਲ ਤੁਸੀਂ ਦੱਸ ਰਹੇ ਹੋ, ਤੇ ਕੋਈ ਇੱਦਾਂ ਦੀ ਗੱਲ ਤੇ ਮੇਰੇ ਨਾਲ ਕਿਸੇ ਦੀ ਕੋਈ ਇਹੋ ਜਿਹੀ ਕੋਈ ਹੋਇਆ ਨਹੀਂ ਆ ਵੀ ਮੈਂ ਕਿਸੇ ਨੂੰ ਕੋਈ ਮਾੜਾ ਬੋਲਿਆ ਜਾਂ ਮੇਰੀ ਕਿਸੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ, ਠੀਕ ਹੈ। ਮੈਂ ਇਸ ਬਾਰੇ ਤੇ ਇਹੀ ਤੁਹਾਨੂੰ ਦੱਸਣਾ ਚਾਹੁੰਦਾ ਕੁਛ।
ਉਹ ਉਹ ਕਹਿ ਰਹੇ ਵੀ ਕਣਕ ਘੱਟ ਮਿਲੀ, ਪਿਛਲਾ ਕੋਟਾ ਇਹਨਾਂ ਨੂੰ ਮਿਲਿਆ ਨਹੀਂ ਹੈ।
ਪਿਛਲਾ ਕੋ ਦੇਖੋ, ਮੈਂ ਤਾਂ ਇਸ ਵਾਰੀ ਵੰਡ ਕੀਤੀ ਹੈ ਔਰ ਮੇਰੀ ਵੰਡ ਦੌਰਾਨ ਹਜੇ ਚੱਲ ਰਹੀ ਹੈ ਵੰਡ, ਅਤੇ ਜਿੰਨੀ ਜਿਹਦਾ ਜਿਹਦਾ ਜਿੰਨਾ ਜਿੰਨਾ ਟੀ ਸੀ ਹੋ ਰਿਹਾ, ਉਨੀ ਉਨੀ ਕਣਕ ਆਪਾਂ ਨਾਲ ਹੀ ਟਰੱਕਾਂ 'ਚ ਭੇਜ ਕੇ ਅਤੇ ਇਹਨਾਂ ਤੱਕ ਪਹੁੰਚ ਕਰ ਰਹੇ ਹਾਂ ਅਤੇ ਇਹਨਾਂ ਨੂੰ ਦੇ ਰਹੇ ਹਾਂ। ਹਾਂ, ਕਿਸੇ ਦੀ ਜਿਹਦਾ ਕੋਈ ਬੈਲੈਂਸ ਟਰੱਕ 'ਚ ਕੋਈ ਬੈਲੈਂਸ, ਜਿੱਦਾਂ ਟਰੱਕ ਸਾਢੇ ਪੰਜ ਸੌ ਪੰਜ ਸੌ ਬੋਰੀ ਦਾ ਜਾਂਦਾ, ਕਈ ਵਾਰੀ ਟਰੱਕ 'ਚ ਬ ਰਹਿ ਜਾਂਦਾ, ਉਹ ਆਪਾਂ ਉਹਨਾਂ ਨੂੰ ਅਗਲੇ ਫੇਰੇ 'ਚ ਉਹਨਾਂ ਦੀ ਜਿਹੜੀ ਬਕਾਇਆ ਵਾ, ਉਹਨਾਂ ਨੂੰ ਬੈਲੈਂਸ ਜਿੰਨਾ ਕੋਈ ਰਹਿ ਗਿਆ ਪਹੁੰਚਾ ਦਈਦਾ ਇਹਨਾਂ ਨੂੰ ਸੱਦ ਕੇ, ਉਹ ਵੀ ਫੋਨ ਕਰਕੇ ਬੁਲਾ ਕੇ ਇਹਨਾਂ ਨੂੰ ਕਹੀਦਾ ਵੀ ਆਪਣਾ ਬਕਾਇਆ ਨਾਲ ਹੋ ਕੇ ਆਪਣਾ ਲੈ ਜਾਓ ਅਤੇ ਇਹਨਾਂ ਨੂੰ ਦੇ ਦਿਓ।
ਕੀ ਫਿਰ ਉਹ ਝੂਠ ਬੋਲਦੇ ਆ?
ਬਿਲਕੁਲ ਸਰਾਸਰ ਇਹ ਤਾਂ ਦੋ ਚਾਰ ਕੋਈ ਡਿਪੂ ਹੋਲਡਰ ਹੈ ਜੀ, ਜਿਹੜੇ ਕਾਫੀ ਪੁਰਾਣੇ ਸਮੇਂ ਤੋਂ ਹੀ ਮਤਲਬ ਇਹ ਕੋਈ ਨਿੱਜੀ ਰੰਜਿਸ਼ ਰੱਖਦਾ, ਠੀਕ ਆ। ਔਰ ਇਹਦਾ ਹਰ ਵਾਰੀ ਇਹੀ ਕੰਮ ਆ ਵੀ ਹਰ ਇੱਕ ਇੰਸਪੈਕਟਰ ਨਾਲ ਹੀ ਇਹ ਨੂੰ ਝੂਠੀਆਂ ਸ਼ਿਕਾਇਤਾਂ ਪਾਉਂਦਾ।
ਗੁਰਦਾਸਪੁਰ ਡੀਐਫਸੀ ਨੂੰ ਚਿੱਠੀਆਂ ਪਾ ਚੁੱਕੇ ਹਾਂ, ਇਸ ਇੰਸਪੈਕਟਰ ਦੀ ਬਦਲੀ ਕੀਤੀ ਜਾਏ। ਇੱਕ ਤੇ ਇਹਦੀ ਕੂਣੀ ਬੋਲਣੀ ਨਹੀਂ ਚੰਗੀ, ਹਰ ਇੱਕ ਡੀਪੂ ਵਾਲੇ ਨੂੰ ਕਣਕ ਚੁਕਾ ਕੇ ਆਂਦਾ, ਮੈਂ ਤੇਰੀ ਕਣਕ ਚੈੱਕ ਕਰਨੀ ਆ, ਮੈਂ ਤੇਰੇ ਮਗਰ ਆਉਣਾ। ਜਿਹੜਾ ਆਪ ਐਡਾ ਵੱਡਾ ਚੋਰ ਵਾ ਤੇ ਡੀਪੂ ਹੋਲਡਰਾਂ ਨੂੰ ਇਹ ਕੀ ਕਰੇਗਾ? ਪਿਛਲੇ ਸਤਾਰਾਂ ਤਰੀਕ ਨੂੰ ਅਸੀਂ ਇਹਨੂੰ ਚੱਕਿਆਂ ਤੋਂ ਪਾਣੀ ਪਾਉਂਦਿਆਂ ਨੂੰ ਫੜਿਆ ਵਾ, ਜਿਹੜੇ ਨੇ ਰਾਤ ਦੀ ਡਿਊਟੀ 'ਤੇ ਬੰਦੇ ਰੱਖੇ ਸੀ, ਤੇ ਮੈਂ ਇਹਨਾਂ ਗੱਲ ਕੀਤੀ ਵੀ ਇੰਸਪੈਕਟਰ ਸਾਹਿਬ।
ਇਹ ਇੱਕ ਇੱਕ ਜਿਹੜਾ ਆਪਣਾ ਸਟੋਰ ਆ ਜਾਂ ਗਡਾਊਨ, ਕਿੱਥੇ ਗਡਾਊਨ ਇਹਨਾਂ ਦਾ?
ਆਹ ਗਰਾਂ ਦੇ ਕਾਮਰੇਡ ਸ਼ੈਲਰ ਦੇ, ਹਾਂਜੀ।
ਕਲਾਂ ਦੇ ਵਿੱਚ ਹੀ ਆ।
ਅਗਰ ਜਿਹੜਾ ਸਟੋਰ ਆ ਜਿੱਥੇ ਕਣਕ ਸਟੋਰ ਕੀਤੀ ਆ, ਇਹ ਬੱਸ ਸਟੈਂਡ ਤੋਂ ਇੱਕ ਕਿਲੋਮੀਟਰ ਵਾ ਗੁਰਦਾਸਪੁਰ ਰੋਡ 'ਤੇ, ਤੇ ਕਣਕ ਵੀ ਜਿਹੜੀ ਆ ਸ਼ੈਲਰ 'ਤੇ ਪੁੱਟ ਕੇ ਇੱਥੋਂ ਲੈ ਗਏ ਨੇ ਰੜਿਆਣੇ ਰੋਡ 'ਤੇ। ਕਣਕ ਨੀਵੇਂ ਥਾਂ ਲਾਈ ਆ, ਉਹਨਾਂ ਨੇ ਮਿੱਟੀ ਪਾਈ ਆ, ਕਿਸਮਤ ਚੰਗੀ ਆ ਵਰਖਾ ਘੱਟ ਹੋਈ ਆ, ਨਹੀਂ ਤੇ ਸਾਰੇ ਚੱਕੇ ਡੁੱਬ ਜਾਣੇ ਸੀ। ਇਹ ਜਿਹੜੀ ਰਾਤ ਦੀ ਡਿਊਟੀ ਇਹਦੇ ਬੰਦੇ ਕਰਦੇ ਨੇ ਤੇ ਉਹਨਾਂ ਕੋਲ ਕਹਿ ਕੇ ਨਾਲੀਆਂ ਲਵਾ ਕੇ ਪਾਣੀ ਪਾਉਂਦਾ, ਤਰਵੰਜਾ ਕਿੱਲੋ ਕਣਕ ਹੋਣ ਡਈ ਆ। ਤੇ ਪਿਛਲੇ ਹਫ਼ਤੇ ਅਸੀਂ ਡੀਐਫਸੀ ਕੋਲ ਵੀ ਗਏ ਹਾਂ ਗੁਰਦਾਸਪੁਰ, ਅਸੀਂ ਆਖਿਆ ਵੀ ਇਹ 'ਤੇ ਚਾਰ ਸੌ ਵੀਹ ਦਾ ਪਰਚਾ ਕਰੋ, ਜਿਹੜੇ ਰਾਤ ਦੇ ਡਿਊਟੀ 'ਤੇ ਬੰਦੇ ਰੱਖੇ ਨੇ ਉਹਨਾਂ ਨੂੰ ਥਾਣੇ ਫੜਾਓ ਵੀ ਪਾਣੀ ਕੌਣ ਆਂਦਾ ਪਾਓ ਤੁਹਾਨੂੰ। ਇਸ 'ਤੇ ਕਿਸੇ ਨੇ ਵੀ ਕੋਈ ਵੀ ਅਸਰ ਨਹੀਂ ਕੀਤਾ। ਅਸੀਂ ਇਹੋ।
ਕੁਝ ਦਿਨ ਪਹਿਲਾਂ ਆਏ ਸੀ, ਲਾਸਟ ਵੀਕ ਮੈਨੂੰ ਇੱਕ ਵਫਦ ਆ ਕੇ ਮਿਲਿਆ ਸੀ ਕਲਾਨੌਰ ਤੋਂ। ਸੋ ਉਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਸੀ ਕਿ ਸਾਡੇ ਜਿੰਨੀਆਂ ਵੀ ਸ਼ਿਕਾਇਤਾਂ ਹੈਗੀਆਂ ਨੇ, ਉਹਦੇ ਰਿਗਾਰਡਿੰਗ ਆਪਾਂ ਡੀ ਐਫ ਐਸ ਓ ਮੇਰੇ ਗੁਰਦਾਸਪੁਰ ਹੈਗੇ ਨੇ, ਉਹਨਾਂ ਕੋਲ ਕਲਾਨੌਰ ਸੈਂਟਰ ਪੈਂਦਾ, ਉਹਨਾਂ ਦੀ ਇਨਕੁਆਇਰੀ 'ਤੇ ਡਿਊਟੀ ਲਗਾਈ ਹੋਈ ਹੈ ਔਰ ਹੁਣ ਅਸੀਂ ਕੁਝ ਦੂਸਰੇ ਸੈਂਟਰਾਂ ਦੇ ਐਫ ਐਸ ਓ ਦੇ ਥਰੂ ਵੀ ਉਹਦੀ ਇਨਕੁਆਇਰੀ ਕਰਾ ਰਹੇ ਹਾਂ ਜੀ।
ਪਰ ਸਰ, ਉਹ ਇਹ ਗੱਲ ਕਹਿ ਰਹੇ ਆ ਵੀ ਸਾਡੀ ਸੁਣਵਾਈ ਕੋਈ ਨਹੀਂ ਹੋਈ।
ਕਿਆ ਚੀਜ਼ ਸੈਟੀਸਫਾਈ?
ਵੀ ਵੀ ਸੈਟੀਸਫਾਈ ਨਹੀਂ ਹੋਏ ਆਪਾਂ ਜੇ ਇਨਕੁਆਇਰੀ ਵਿੱਚ।
ਜੀ ਜੀ ਇਨਕੁਆਇਰੀ ਅਜੇ ਤੱਕ ਮੇਰੇ ਕੋਲ ਰਿਪੋਰਟ ਆਈ ਨਹੀਂ। ਜੇ ਇਨਕੁਆਇਰੀ ਰਿਪੋਰਟ 'ਚ ਮੈਨੂੰ ਲੱਗੇਗਾ ਕੋਈ ਕਮੀ ਹੈਗੀ ਹੈ ਜਾਂ ਕੋਈ ਪੱਖ ਰਹਿ ਗਿਆ ਤਾਂ ਜਾਂ ਕੋਈ ਪਹਿਲੂ ਰਹਿ ਗਿਆ ਇਨਕੁਆਇਰੀ ਕਰਨ ਦੇ ਵਿੱਚ, ਤੇ ਉਹਦਾ ਦੁਬਾਰਾ ਆਪਾਂ ਰੀਚੈਕ ਕਰਵਾ ਲਾਂਗੇ। ਜਿੰਨੇ ਚਿਰ ਤੱਕ ਆਪਣੇ ਸ਼ਿਕਾਇਤਕਰਤਾ ਪਲੱਸ ਦੋਨਾਂ ਤਰ੍ਹਾਂ ਦੀ ਸੈਟਿਸਫੈਕਸ਼ਨ ਨਹੀਂ ਹੁੰਦੀ, ਆਪਾਂ ਇਨਕੁਆਇਰੀ ਰਿਪੋਰਟ ਓਨਾ ਚਿਰ ਬੰਦ ਨਹੀਂ ਕਰਾਂਗੇ।
ਜੇ ਡਿਪੂ ਹੋਲਡਰ ਕਹ ਰਹੇ ਵੀ ਸਾਡਾ ਕੋਟਾ ਪਿਛਲਾ ਵਿੱਚ ਕਾਫੀ ਕਣਕ ਮਿਲੀ ਨਹੀਂ।
ਉਹਦੇ ਵਾਸਤੇ ਵੀ ਕੱਲ੍ਹ ਲਾਸਟ ਵੀਕ ਮੇਰੇ ਧਿਆਨ 'ਚ ਲਿਆਂਦਾ ਸੀ ਇਹਨਾਂ ਨੇ, ਔਰ ਉਹਦੇ ਵਾਸਤੇ ਆਪਾਂ ਕੱਲ੍ਹ ਜਿਹੜੇ ਇੰਸਪੈਕਟਰ ਨੇ ਜਿਨ੍ਹਾਂ ਦੇ, ਕਿਉਂਕਿ ਕਲਾਨੌਰ 'ਚ ਪਹਿਲਾਂ ਕਣਕ ਸਟੋਰ ਨਹੀਂ ਸੀ ਹੁੰਦੀ ਡੀ ਸੀ ਬੀ ਦੀ, ਉਹ ਆਪਾਂ ਦੂਜੇ ਸੈਂਟਰਾਂ ਤੋਂ ਉੱਥੇ ਭੇਜਦੇ ਸੀ, ਔਰ ਉਹਨਾਂ ਸੈਂਟਰਾਂ ਦੇ ਵਿੱਚ ਆਪਾਂ ਉਹ ਜਿਹੜੇ ਜਿਹੜੇ ਸੈਂਟਰਾਂ ਤੋਂ ਉੱਥੇ ਕਣਕ ਡਿਸਪੈਚ ਹੋਈ ਹੈ, ਰਿਸੀਵ ਹੋਈ ਹੈ, ਔਰ ਉਹਨਾਂ ਇੰਸਪੈਕਟਰਸ ਨੂੰ ਵੀ ਕੱਲ੍ਹ ਬੁਲਾਏ ਨੇ ਆਪਾਂ ਇੱਥੇ, ਉਹਨਾਂ ਦੇ ਸਾਰੇ ਰਿਕਾਰਡ ਚੈੱਕ ਕਰਕੇ ਉਸ ਤੋਂ ਬਾਅਦ ਆਪਾਂ ਫਰਦਰ ਐਕਸ਼ਨ ਲੈਣਾ ਉਹਦੇ ਉੱਤੇ।
ਸਰ, ਕਿੰਨੀ ਕੁ ਅਹ, ਆਪਣੇ ਵਿਜ਼ਿਟ ਕੀਤੀ ਕਲਾਨੌਰ ਦੇ ਵਿੱਚ?
ਕਲਾਨੌਰ ਜਦੋਂ ਤੋਂ ਲੈ ਕੇ ਮੰਡੀ ਸਟਾਰਟ ਹੋਈ ਹੈ, ਬੇਸਿਕਲੀ ਇਸ ਵਾਰੀ ਬਾਰਿਸ਼ਾਂ ਦਾ ਮੌਸਮ ਵੀ ਰਿਹਾ ਤੇ ਕਾਫੀ ਵਾਰ ਸਾਨੂੰ ਵਿਜ਼ਿਟ ਕਰਨਾ ਪਿਆ। ਰਾਦਰ ਜਿਹੜੇ ਆਪਾਂ ਗਡਾਊਨ ਹਾਇਰ ਕੀਤਾ ਸੀ, ਉੱਥੇ ਵੀ ਥੋੜ੍ਹਾ ਉਹਨਾਂ ਮਿੱਟੀ ਮੁੱਟੀ ਪੈ ਗਈ ਸੀ ਉੱਥੇ, ਇਸ ਕਰਕੇ ਉਹਨੂੰ ਆਪਾਂ ਬੰਦ ਕਰਕੇ ਦੂਜੇ ਗਡਾਊਨ 'ਚ ਮਾਲ ਲਗਵਾਇਆ ਸੀ। ਸੋ ਚਾਰ ਪੰਜ ਵਾਰੀ ਤਾਂ ਮੈਨੂੰ ਪੂਰੇ ਸੀਜ਼ਨ ਦੇ ਦੌਰਾਨ ਜਾਣਾ ਪਿਆ, ਔਰ ਮੇਰੇ D F S O and A F S O ਤੇ ਕੰਟੀਨਿਊਲੀ ਉੱਥੇ ਹੀ ਨੇ, ਔਰ ਏ ਐਫ ਐਸ ਓ ਵੱਲੋਂ ਤੇ ਆਪਣੀ ਹਾਜ਼ਰੀ 'ਚ ਸਾਰੀ ਕਣਕ ਵੀ ਆਪਣੀ ਹਾਜ਼ਰੀ 'ਚ ਲਗਵਾਈ ਉਹਨਾਂ ਨੇ।
ਤੇ ਜੇ ਦਾਣਾ ਮੰਡੀ, ਪੱਕੀ ਮੰਡੀ ਦੀ ਗੱਲ ਕੀਤੀ ਜਾਵੇ?
ਦਾਣਾ ਮੰਡੀ ਦੀ ਸਿਚੁਏਸ਼ਨ ਇਸ ਤਰ੍ਹਾਂ ਹੈ ਜੀ, ਦਾਣਾ ਮੰਡੀ 'ਚ ਟਰੈਸਪਾਸਿੰਗ ਬਹੁਤ ਹੈਗੀ ਹੈ। ਬੇਸਿਕਲੀ ਇਹ ਦਾਣਾ ਮੰਡੀ ਕਲੋਜ਼ਡ ਦਾਣਾ ਮੰਡੀ ਨਹੀਂ ਹੈਗੀ। ਸੋ ਸਾਡੇ ਵਾਸਤੇ ਉੱਥੇ ਜਿਹੜੇ ਸਿਕਿਉਰਿਟੀ ਪਰਪਸ ਦੇ ਕਾਰਨ ਜਾਂ ਕਣਕ ਚੋਰੀ ਹੋਣ ਤੋਂ ਜਾਂ ਹੋਰ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕਈ ਵਾਰੀ ਕੋਈ ਬੈਗ ਵਗੈਰਾ ਉਠਾ ਲਿਆ ਜਾਂਦਾ ਤਾਂ ਉਹਦੇ ਕਰਕੇ ਅਸੀਂ ਕਲਾਨੌਰ 'ਚ ਜਿਹੜੀ ਮੰਡੀ ਯਾਰਡ 'ਚ ਉੱਥੇ ਕਣਕ ਨਹੀਂ ਸੀ ਲਗਾਈ। ਰਾਦਰ ਸਾਡੀ ਗੁਰਦਾਸਪੁਰ ਮੰਡੀ ਯਾਰਡ 'ਚ ਲੱਗੀ ਹੋਈ ਹੈ, ਬਟ that is secured. ਉੱਥੇ ਹਮੇਸ਼ਾ ਉਹਦੀ ਜਿਹੜੀ ਮੰਡੀ ਦੀ ਜਿਹੜੀ ਸਟਰਕਚਰ ਹੈ ਉਹ ਇਸ ਦਾ ਇਸ ਹਿਸਾਬ ਨਾਲ ਹੈਗੀ ਹੈ ਕਿ ਉਹਦੀ ਜਿਹੜੀ ਹੈ ਟੂ ਐਂਡ ਫਰੋ ਜਿਹੜੀ ਆਮ ਜਨਤਾ ਦੀ ਉੱਧਰ ਮੁਹਾੜ ਨਹੀਂ ਹੈਗੀ। ਬਟ ਕਲਾਨੌਰ ਮੰਡੀ 'ਚ ਆਮ ਟਰੈਸਪਾਸਿੰਗ ਹੈਗੀ ਹੈ ਔਰ ਆਮ ਲੋਕੀ ਵੀ ਉੱਥੋਂ ਕਮਿਊਟ ਕਰਦੇ ਨੇ। ਸੋ ਇਸ ਕਰਕੇ ਉੱਥੇ ਕਣਕ ਲਗਾਉਣ ਦਾ ਥੋੜ੍ਹਾ ਜਿਹਾ ਰਿਸਕੀ ਸੀ, ਇਸ ਕਰਕੇ ਅਸੀਂ ਇਹਨੂੰ ਗੋਦਾਮਾਂ 'ਚ ਗੋਦਾਮਾਂ 'ਚ ਲਗਾਈ ਜੀ।
ਜਿਹੜੇ ਆਪਾਂ ਚੰਡੀਗੜ੍ਹ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਸ਼ਿਕਾਇਤਕਰਤਾ ਨੇ, ਉੱਥੋਂ ਤੁਹਾਨੂੰ ਹਦਾਇਤਾਂ ਤੇ ਕੋਈ ਆਈਆਂ ਹੋਣਗੀਆਂ, ਕੋਈ ਲੈਟਰ ਆਈ ਹੋਏਗੀ ਵੀ ਕਿੰਨੇ ਚਿਰ ਦੇ ਵਿੱਚ ਆਪਾਂ ਜਿਹੜੀ ਵੈਰੀਫਿਕੇਸ਼ਨ।
ਜੀ ਜੀ ਚੰਡੀਗੜ੍ਹ ਤੋਂ ਜਿਹੜੀ ਆਈ ਸੀ, ਉਹਦੇ ਬਾਰੇ ਸਾਨੂੰ ਇਹ ਆਇਆ ਸੀ ਕਿ ਇਹਦੀ ਜਿਹੜੀ ਪੜਤਾਲ ਹੈ ਤੱਥਾਂ ਦੇ ਆਧਾਰ 'ਤੇ ਪੜਤਾਲ ਕਰਕੇ ਲਗਾਇਆ ਜਾਵੇ, ਦੱਸਿਆ ਜਾਵੇ। ਸੋ ਉਹਦੇ ਰਿਗਾਰਡਿੰਗ ਵੀ ਅਸੀਂ ਇਹਨੂੰ ਜਿਹੜੀ ਡੀ ਐਫ ਐਸ ਓ ਮੇਰੇ ਗਜ਼ਟਡ ਆਫੀਸਰ ਹੈਗੇ ਆ, ਉਹਨਾਂ ਦੀ ਡਿਊਟੀ ਲਗਾਈ ਹੋਈ ਹੈ, ਕਿਉਂਕਿ ਇਹ ਮਲਟੀਪਲ ਪੁਆਇੰਟਾਂ ਤੋਂ ਸਾਡੇ ਕੋਲ ਸੇਮ ਟਾਈਪ ਆਫ ਜਦੋਂ ਸ਼ਿਕਾਇਤ ਆ ਜਾਂਦੀ ਹੈ ਤਾਂ ਅਸੀਂ ਕੀ ਕਰੀਦਾ ਕਿ ਜਿਹੜੇ ਆਫੀਸਰ ਨੂੰ ਡਿਊਟੀ ਦਿੱਤੀ ਹੁੰਦੀ ਹੈ ਇਨਕੁਆਇਰੀ ਕਰਨ ਵਾਸਤੇ, ਉਹਨਾਂ ਨੂੰ ਫਿਰ ਉਹ ਸਾਰੀਆਂ ਸ਼ਿਕਾਇਤਾਂ ਕਲੱਬ ਕਰਕੇ ਔਰ ਸਿੰਗਲ ਹੈਂਡ 'ਚ ਉਹ ਦੇ ਕੇ ਉਹਨਾਂ ਕੋਲੋਂ ਇਨਕੁਆਇਰੀ ਕਰਵਾਈ ਦੀ ਹੈ।
ਨਹੀਂ, ਇਹਦੀ ਜਿਹੜੀ ਆਪਾਂ ਡਿਊਟੀ ਲਾਈ ਡੀ ਐਸ ਐਫ ਆਪਣੇ ਗ- ਗੁਰਦਾਸਪੁਰ ਕਿ ਜਾਂ ਅੰਮ੍ਰਿਤਸਰ ਵਾਲੇ ਕਿਤੇ ਲਾਈ ਹੈ?
ਨਹੀਂ, ਡੀ ਐਫ ਐਸ ਓ ਗੁਰਦਾਸਪੁਰ ਦੀ ਲਗਾਈ ਹੈ।
ਅਤੇ ਇਹਦੇ ਨਾਲ ਕਿਹੜੀ ਲਾਈ?
ਇਹਦੇ ਨਾਲ ਜਿਹੜਾ ਹੈਗਾ ਉਹ ਆਪਣੇ ਉਹਨਾਂ ਨੂੰ ਨਾਲ ਹਦਾਇਤ ਕਰ ਦਿੱਤੀ ਕਿ ਉਹ ਆਪਣੇ ਲੈਵਲ 'ਤੇ ਪੂਰੇ ਜ਼ਿਲ੍ਹੇ 'ਚ ਕਿਸੇ ਤੋਂ ਵੀ ਅਗਰ ਕਿਸੇ ਵੀ ਇੰਸਪੈਕਟਰ ਜਾਂ ਐਫ ਐਸ ਓ ਦੀ ਹੈਲਪ ਲੈਣਾ ਚਾਹੁੰਦੇ ਨੇ ਐਂਡ ਉਹ ਲੈ ਸਕਦੇ ਨੇ ਔਰ ਮੈਨੂੰ ਇਨਫੋਰਮ ਕਰ ਸਕਦੇ ਨੇ ਜੀ।
ਅਤੇ ਮੈਡਮ ਸਾਹਿਬ ਤਾਂ ਕਹਿੰਦੇ ਵੀ ਆਪਾਂ ਅੰਮ੍ਰਿਤਸਰੋਂ ਲੱਗੀ ਹੈ ਡਿਊਟੀ ਆਪਾਂ ਉਹਨਾਂ ਦੀ।
ਜਿਹੜੀ ਅੰਮ੍ਰਿਤਸਰ ਵਾਲੀ ਸੀ, ਉਹ ਡਿਫਰੈਂਟ ਸੀ, ਉਹ ਐਕਚੁਅਲੀ ਡਿਪਟੀ ਆਫਿਸ ਤੋਂ ਲੱਗੀ ਸੀ। ਅੰਮ੍ਰਿਤਸਰ ਵਾਲੀ ਜਿਹੜੀ ਡਿਊਟੀ ਲਗਾਈ ਸੀ, ਉਹ ਡਿਪਟੀ ਆਫਿਸ ਨੇ ਲਗਾਈ ਹੈ ਜੀ। ਉਹਨਾਂ ਕੋਲ ਕਿ ਜਿਹੜੀ ਸ਼ਿਕਾਇਤ ਮੇਰੇ ਕੋਲ ਆਈ, ਉੱਧਰ ਵੀ ਗਈ ਸੀ। ਸੋ ਉਹਨਾਂ ਨੇ ਜਿਹੜੀ ਇਨਕੁਆਇਰੀ ਹੈ, ਅ, ਅੰਮ੍ਰਿਤਸਰ ਤੋਂ ਸਟਾਫ ਭੇਜ ਕੇ ਉਹ ਕਰਵਾਈ ਸੀ ਇਨਕੁਆਇਰੀ।
ਅਤੇ ਮੈਡਮ ਨੇ ਕੀਤੀ ਇਨਕੁਆਇਰੀ, ਕੀ ਕੀਤਾ ਕੁਝ?
ਉਹਨਾਂ ਦੀ ਜਿਹੜੀ ਅੰਮ੍ਰਿਤਸਰ ਵਾਲੀ ਇਨਕੁਆਇਰੀ ਰਿਪੋਰਟ ਹੈ, ਉਹ ਸਾਡੇ ਕੋਲ ਨਹੀਂ ਆਏਗੀ, ਉਹ ਸਿੱਧੀ ਡਿਪਟੀ ਮੈਡਮ ਕੋਲ ਗਈ ਹੋਏਗੀ। ਉਹਦੇ ਬਾਰੇ ਸਾਨੂੰ ਰਿਪੋਰਟ ਪੇਸ਼ ਨਹੀਂ ਹੋਈ ਸਾਡੇ ਕੋਲ।
ਅਤੇ ਮੈਡਮ ਦੇ ਜਿਹੜੇ ਕੀਤੀ ਆਪਣਾ ਕਲਾਨੌਰ ਗਏ।